N T V Punjab Himachal Haryana ਦੇਖ ਰਹੇ ਹੋ ਤੁਸੀਂ। ਬੀਤੀ ਰਾਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੇ ਅਧੀਨ ਥਾਣਾ ਇਸਲਾਮਾਬਾਦ ਦੇ ਖੇਤਰ ਦੇ ਵਿੱਚ ਕਰਿਆਨੇ ਦੀ ਦੁਕਾਨ ਚਲਾਉਂਦੇ ਇੱਕ ਵਿਅਕਤੀ ਦਾ ਮਰਡਰ ਹੋ ਗਿਆ ਸੀ। ਪੁਲਿਸ ਨੇ ਮਹਿਜ਼ ਕੁਝ ਹੀ ਘੰਟਿਆਂ ਦੇ ਵਿੱਚ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ, ਸਾਡੇ ਨਾਲ ਡੀਸੀਪੀ ਸਰਦਾਰ ਜਗਜੀਤ ਸਿੰਘ ਵਾਲੀਆ ਨੇ ਗੱਲਬਾਤ ਕਰਦੇ ਹਾਂ। ਸਰ, ਜੋ ਕੱਲ੍ਹ ਇੱਕ ਘਟਨਾ ਹੋਈ ਸੀ, ਕੀ ਜਾਣਕਾਰੀ ਹੈ ਦਰਸ਼ਕਾਂ ਦੇ ਲਈ?
ਕੱਲ ਰਾਤ ਨੂੰ ਇੱਕ ਮੈਸੇਜ ਪ੍ਰਾਪਤ ਹੋਏ, ਪਤ ਸੂਚਨਾ ਮਿਲੀ ਸੀ ਕਿ ਇਸਲਾਮਾਬਾਦ ਏਰੀਆ ਦੇ ਵਿੱਚ ਪ੍ਰੇਮ ਨਗਰ ਦੇ ਵਿੱਚ ਇੱਕ ਵਿਅਕਤੀ ਦਾ ਮਰਡਰ ਹੋਇਆ, ਜਿਹਦੇ ਸਬੰਧ ਦੇ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਦੁਆਰਾ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ ਤੇ ਸਾਡੇ ਏਡੀਸੀਪੀ ਸ਼੍ਰੀ ਵਿਜਾ- ਵਿਸ਼ਾਲਜੀਤ ਸਿੰਘ, ਨਾਲ ਉਹਨਾਂ ਦੇ ਏਸੀਪੀ ਜਸਪਾਲ ਸਿੰਘ ਤੇ ਐਸਐਚਓ ਇਸਲਾਮਾਬਾਦ ਜਸ- ਇੰਸਪੈ- ਇੰਸਪੈਕਟਰ ਜਸਬੀਰ ਸਿੰਘ, ਇਹਨਾਂ ਨੇ ਸਾਰਾ ਫੌਰੀ ਤੌਰ ਤੇ ਐਕਸ਼ਨ ਲੈਂਦੇ ਹੋਏ ਜਿਹੜਾ ਮੇਨ ਜਿਹੜਾ ਬੰਦਾ ਹੈ ਅਕਿਊਜ਼ਡ, ਉਹਨੂੰ ਫੜਿਆ ਗਿਆ ਸੀਗਾ। ਸੋ ਬੇਸਿਕਲੀ ਇਹਦੇ ਵਿੱਚ ਇੱਕ ਕ੍ਰਿਸ਼ਨ ਨਾਮ ਦਾ ਵਿਅਕਤੀ ਹੈ ਜਿਹੜਾ ਇੱਕ ਕਰਿਆਨੇ ਨਾਮ ਦਾ ਕੰਮ ਕਰਦਾ ਸੀਗਾ। ਉਹਦਾ ਉਹਦੇ ਦੁਕਾਨ ਦੇ ਸਾਹਮਣੇ ਮੰਨਾ ਨਾਮ ਦਾ ਵਿਅਕਤੀ ਜਿਹੜਾ ਰਹਿੰਦਾ ਸੀਗਾ ਤੇ ਉਹਨਾਂ ਦਾ ਮੰਨੇ ਦਾ ਕਿਸੇ ਵਿਅਕਤੀਆਂ ਨਾਲ ਕੱਲ੍ਹ ਸ਼ਾਮ ਨੂੰ ਕੋਈ ਝਗੜਾ ਹੋਇਆ ਸੀਗਾ, ਜਿਹਨੂੰ ਕ੍ਰਿਸ਼ਨ ਨੇ ਹੀ ਵਿੱਚ ਪੈ ਕੇ ਅ, ਸੁਲਝਾਇਆ ਸੀਗਾ। ਲੇਕਿਨ ਕੱਲ੍ਹ ਰਾਤ ਦੇਰ ਰਾਤ ਜਿਹੜਾ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ ਕ੍ਰਿਸ਼ਨ ਤੇ ਮ- ਜਿਹੜਾ ਮੰਨਾ ਹੈ, ਉਹਦਾ ਦੁਬਾਰਾ ਝਗੜਾ ਹੋਇਆ, ਜਿਹਦੇ ਵਿੱਚ ਮੰਨੇ ਨੇ ਤੈਸ਼ 'ਚ ਆ ਕੇ ਕ੍ਰਿਸ਼ਨ ਦੇ ਸਿਰ ਤੇ ਦਾਤਰ ਦੇ ਨਾਲ ਹਮਲਾ ਕੀਤਾ, ਜਿਹਦੇ ਨਾਲ ਉਹਦੀ ਮੌਤ ਹੋ ਗਈ।
ਸਰ, ਪਹਿਲਾਂ ਅ, ਕ੍ਰਿਸ਼ਨ ਹੀ ਉਹਨਾਂ ਦਾ ਅ, ਝਗੜੇ ਦਾ ਫੈਸਲਾ ਕਰਾਉਂਦਾ, ਫਿਰ ਕ੍ਰਿਸ਼ਨ ਦਾ ਹੀ ਮਰਡਰ ਹੋ ਜਾਂਦਾ, ਕਾਰਨ ਕੀ ਰਿਹਾ ਇਸ ਦੇ ਵਿੱਚ?
ਦੇਖੋ, ਇਹਦੇ ਵਿੱਚ ਮੰਨਾ ਨੂੰ ਇਹ ਸ਼ੱਕ ਸੀਗਾ ਕਿ ਕ੍ਰਿਸ਼ਨ ਦੀ ਜਿਹੜੀ ਕਰਿਆਨੇ ਦੀ ਦੁਕਾਨ, ਉੱਥੇ ਜਿਹੜੇ ਕੁਝ ਵਿਅਕਤੀ ਆ ਕੇ ਬੈਠਦੇ ਨੇ, ਇਹਨਾਂ ਉਹ ਜਿਹੜੇ ਕ੍ਰਿਸ਼ਨ ਦੇ ਹੀ ਕੁਝ ਬੰਦੇ ਉਹਨੂੰ ਉਹ ਗਿਣਦਾ ਸੀ ਕਿ ਉਹਨਾਂ ਦੀ ਮੰਨਾ ਦੀ ਵਾਈਫ ਦੇ ਉੱਪਰ ਕਿਸੇ ਤਰੀਕੇ ਮਾੜੀ ਨਜ਼ਰ ਹੈ, ਜਿਹਦੇ ਕਰਕੇ ਇਹਨਾਂ ਦਾ ਆਪਸ ਦੇ ਵਿੱਚ ਬੇਸਿਕਲੀ ਝਗੜਾ ਹੋਇਆ ਸੀਗਾ। ਸੋ ਉਸ ਚੀਜ਼ ਹੁਣ ਤੱਕ ਦੀ ਤਫਤੀਸ਼ ਮੁਤਾਬਕ ਇਹ ਚੀਜ਼ ਸਾਹਮਣੇ ਆਈ ਹੈ ਤੇ ਹੁਣ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ, ਇਨ ਫਿਊ ਆਵਰਸ, ਜਿਹੜੇ ਇਹਨੂੰ ਕੇਸ ਨੂੰ ਸੁਲਝਾਇਆ, ਜਿਹੜਾ ਮੇਨ ਅਕਿਊਜ਼ਡ ਆ ਮੰਨਾ, ਉਹਨੂੰ ਫੜਿਆ ਉਹਦੇ ਨਾਲ ਜਿਹੜਾ ਇੱਕ ਕ੍ਰਿਸ਼ ਨਾਮ ਦਾ ਵਿਅਕਤੀ ਆ, ਉਹਨੂੰ ਵੀ ਫੜਿਆ ਫੜ ਲਿਆ ਗਿਆ ਹੈ ਤੇ ਜਿਹੜਾ ਮੇਨ ਇਹਦੇ ਵਿੱਚ ਦਾਤਰ ਇਸਤੇਮਾਲ ਕੀਤਾ ਗਿਆ ਸੀ, ਉਹ ਵੀ ਬਰਾਮਦ ਕਰ ਲਿਆ। ਸੋ ਪੁਲਿਸ ਦੁਆਰਾ ਇਹ ਬਹੁਤ ਹੀ ਵਧੀਆ ਇੱਕ ਜਿਹੜਾ ਐਕਸ਼ਨ ਲੈਂਦੇ ਹੋਏ ਕੁਝ ਘੰਟਿਆਂ ਦੇ ਵਿੱਚ ਹੀ ਇਸ ਕਤਲ ਦੀ ਜਿਹੜੀ ਗੁੱਥੀ ਨੂੰ ਸੁਲਝਾਇਆ ਗਿਆ, ਅਕਿਊਜ਼ਡ ਨੂੰ ਫੜਿਆ ਗਿਆ। ਸੋ ਵਧੀਆ ਇਹ ਚੀਜ਼ ਰਹੀ ਹੈ। ਇਹਦੇ ਨਾਲ ਜਿਹੜੇ ਹੋਰ ਜਿਹੜੇ ਉਹਦੇ ਨਾਲ ਸਹਿਯੋਗ ਕਰਨ ਵਾਲੇ ਜਿਹੜੇ ਤਫਤੀਸ਼ 'ਚ ਨਾਮ ਸਾਹਮਣੇ ਆ ਰਹੇ, ਉਹਨਾਂ ਨੂੰ ਵੀ ਜਲਦੀ ਫੜ ਲਿਆ ਜਾਏਗਾ।
ਸਰ, ਸ਼ੱਕ ਜਿਹੜੀ ਕਤਲ ਦੀ ਵਜ੍ਹਾ ਉਹ ਸ਼ੱਕ ਰਹੀ ਹੈ, ਕਿ ਹੁਣ ਜਿਹੜੇ ਬੰਦਿਆਂ ਦਾ ਕਰਕੇ ਸ਼ੱਕ ਦੇ ਤੌਰ ਤੇ ਕਤਲ ਹੋਇਆ, ਉਹਨਾਂ ਦੇ ਉੱਪਰ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਇਹ ਪਰਚਾ ਦਰਜ ਹੋਇਆ, ਹੁਣ ਜੋ ਵੀ ਤਫਤੀਸ਼ 'ਚ ਚੀਜ਼ ਸਾਹਮਣੇ ਆਏਗੀ, ਜਿਹਦਾ ਜਿਹਦਾ ਜੋ ਰੋਲ ਸਾਹਮਣੇ ਆਏਗਾ, ਉਹਦੇ ਮੁਤਾਬਕ ਉਹ ਕਾਰਵਾਈ ਕੀਤੀ ਜਾਏਗੀ। ਸੋ ਬੇਸਿਕਲੀ ਤੇ ਇਹ 'ਚ ਹੈ ਕਿ ਜਿਹੜਾ ਕਤਲ ਹੋਇਆ, ਉਹਦੇ 'ਚ ਮੇਨ ਅਕਿਊਜ਼ਡ ਹੀ ਇਮੀਡੀਏਟਲੀ ਫੜ ਲਿਆ ਗਿਆ ਹੈ, ਤਾਂ ਉਹ ਜ਼ਰੂਰੀ ਹੈ ਕਿਉਂਕਿ ਇੱਕ ਵਿਅਕਤੀ ਦਾ ਮਰਡਰ ਹੋਇਆ, ਸੋ ਇੱਕ ਬਹੁਤ ਇੱਕ ਵੱਡਾ ਘਿਨਾਉਣਾ ਅਪਰਾਧ ਹੁੰਦਾ ਜਿਹਦੇ ਵਿੱਚ ਇਮੀਡੀਏਟਲੀ ਪੁਲਿਸ ਦੁਆਰਾ ਐਕਸ਼ਨ ਕਰਦੇ ਹੋਏ ਜਿਹੜਾ ਮੁੱਖ ਦੋਸ਼ੀ ਆ, ਉਹ ਫੜਿਆ ਗਿਆ।
ਸਰ, ਮਾਰਨ ਵਾਲੇ ਜਾਂ ਮਰਨ ਵਾਲਿਆਂ ਦਾ ਪਹਿਲਾਂ ਕੋਈ ਬੈਕਗਰਾਉਂਡ ਦੇ ਵਿੱਚ ਕ੍ਰਿਮੀਨਲ ਰਿਕਾਰਡ ਹੈ?
ਦੇਖੋ, ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕੁਝ ਘੰਟਿਆਂ 'ਚ ਪੁਲਿਸ ਨੇ ਇਸ ਨੂੰ ਸੁਲਝਾਇਆ, ਅਜੇ ਕੁਝ ਸਮਾਂ ਹੀ ਹੋਇਆ ਤੇ ਅਜੇ ਚੌਵੀ ਘੰਟੇ ਵੀ ਪੂਰੇ ਨਹੀਂ ਹੋਏ। ਸੋ ਪੁਲਿਸ ਨੇ ਉਹਨੂੰ ਅਰੈਸਟ ਵੀ ਕਰ ਲਿਆ ਤੇ ਅੱਗੇ ਤਫਤੀਸ਼ ਚੱਲ ਰਹੀ ਹੈ। ਤੇ ਜਿਹਦੇ ਜਿਹਦੇ ਖਿਲਾਫ ਜਿਹੜੇ ਹੁਣ ਤੱਕ ਜਿਹੜੇ ਦੋ ਦੋਸ਼ੀ ਆ, ਉਹਨਾਂ ਦੇ ਅਜੇ ਤੱਕ ਤੇ ਸਾਹਮਣੇ ਕੋਈ ਕੋਈ ਪਰਚੇ ਵਾਲੀ ਚੀਜ਼ ਨਹੀਂ ਸਾਹਮਣੇ ਆਈ। ਇੱਕ ਈ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਸੀ, ਦੂਜਾ ਫਿਜ਼ੀਓਥੈਰੇਪੀ ਦਾ ਕੰਮ ਕਰ ਰਿਹਾ ਸੀ, ਜੋ ਹੁਣ ਤੱਕ ਦੀ ਤਫਤੀਸ਼ ਸਾਹਮਣੇ ਆਇਆ। ਤੇ ਅੱਗੇ ਦੇਖਿਆ ਜਾਏਗਾ, ਜੇ ਕਿਸੇ ਦੇ ਖਿਲਾਫ ਕੋਈ ਚੀਜ਼ ਸਾਹਮਣੇ ਆਏਗੀ, ਜ਼ਰੂਰ ਸ਼ੇਅਰ ਕੀਤੀ ਜਾਏਗੀ ਤੁਹਾਡੇ ਨਾਲ।
ਸਰ, ਦੋ ਪਰਿਵਾਰ ਨੇ ਜੋ ਹੁਣ ਫਿਲਹਾਲ ਲਗਭਗ ਉੱਜੜ ਚੁੱਕੇ ਨੇ, ਇੱਕ ਦੀ ਮੌਤ ਹੋ ਚੁੱਕੀ ਹੈ, ਦੂਸਰੇ ਨੇ ਕਤਲ ਕੀਤਾ ਹੈ। ਜੋ ਲੋਕ ਇਸ ਤਰ੍ਹਾਂ ਤੈਸ਼ ਦੇ ਵਿੱਚ ਆ ਕੇ ਕਤਲ ਕਰਦੇ ਨੇ, ਕੋਈ ਮੈਸੇਜ ਦੇਣਾ ਚਾਹੋਗੇ ਕਿ ਸਿਰਫ ਕਤਲ ਦੇ ਨਾਲ ਹੀ ਮਾਮਲੇ ਹੱਲ ਨਹੀਂ ਹੁੰਦੇ, ਕੋਈ ਹੋਰ ਰਸਤਾ ਵੀ ਕੱਢਿਆ ਜਾ ਸਕਦਾ?
ਦੇਖੋ ਜੀ, ਬਿਲਕੁਲ, ਇਹ ਕਿਸੇ ਵੀ ਤਰੀਕੇ ਦੇ ਕੋਈ ਵੀ ਚੀਜ਼, ਜਦੋਂ ਕਿਤੇ ਕੋਈ ਝਗੜਾ ਹੋਵੇ, ਕਿਸੇ ਚੀਜ਼ ਦਾ ਕੋਈ ਸ਼ੱਕ ਹੋਵੇ ਜਾਂ ਕੋਈ ਤੁਹਾਨੂੰ, ਦੇਖੋ, ਕਾਨੂੰਨ ਵਿਵਸਥਾ ਇੱਕ ਆਪਣਾ ਬਣੀ ਹੋਈ ਹੈ, ਉਹਦੇ ਵਿੱਚ ਇੱਕ ਇੱਕ ਸੈੱਟ ਪੈਟਰਨ, ਤੁਸੀਂ ਆਪਣਾ ਕੰਪਲੇਂਟ ਦਿਓ, ਆਪਣਾ ਜੋ ਤੁਹਾਨੂੰ ਲੱਗਦਾ ਹੈ ਤੁਹਾਨੂੰ ਉਹ ਪਹਿਲਾਂ ਜੇ ਕਿਸੇ, ਕਿਉਂਕਿ ਇਹਦੇ ਵਿੱਚ ਕੇਸ 'ਚ ਦੇਖ ਲਈਏ ਤੇ ਇਹ 'ਚ ਸ਼ੱਕ ਦੇ ਨਾਲ ਹੈ, ਤਾਂ ਪਹਿਲਾਂ ਸ਼ੱਕ ਨੂੰ ਤੇ ਕਲੀਅਰ ਕਰਦੇ। ਇਹੋ ਜਿਹਾ ਤੈਸ਼ 'ਚ ਆ ਕੇ ਐਡਾ ਵੱਡਾ ਕੰਮ ਕਰਨਾ ਇੱਕ ਬਹੁਤ ਵੱਡਾ ਸਮਾਜਿਕ ਕਾਨੂੰਨ ਗੈਰ ਸਮਾਜਿਕ ਅਪਰਾਧ ਵੀ ਹੈ ਤੇ ਕਾਨੂੰਨ ਦੇ ਤੌਰ ਤੇ ਵੀ ਬਹੁਤ ਵੱਡਾ ਅਪਰਾਧ ਹੈ। ਸੋ ਕਿਸੇ ਦੀ ਜਾਨ ਲੈਣਾ। ਸੋ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਪਹਿਲਾਂ ਜੋ ਕਾਨੂੰਨੀ ਰੂਪ ਹੈ ਜੋ ਉਹਦੇ ਫੋਲੋ ਕਰਨਾ ਚਾਹੀਦਾ, ਫਿਰ ਉਸ ਤੋਂ ਬਾਅਦ ਕੋਈ ਇਹੋ ਜਿਹੀ ਚੀਜ਼ ਦਾ, ਇਹ ਤੇ ਬਹੁਤ ਹੀ ਗਲਤ ਹੈ ਚੀਜ਼ ਦਾ ਕਰਨਾ।
ਅਸੀਂ ਤੁਹਾਨੂੰ ਦੱਸ ਦਈਏ ਕਿ ਥਾਣਾ ਇਸਲਾਮਾਬਾਦ ਦੇ ਏਰੀਏ 'ਚ ਵਾਪਰੀ ਇਸ ਘਟਨਾ ਤੋਂ ਬਾਅਦ ਪੁਲਿਸ ਨੇ ਮਹਿਜ਼ ਕੁਝ ਹੀ ਘੰਟਿਆਂ ਦੇ ਵਿੱਚ ਇਸ ਨੂੰ ਸੁਲਝਾ ਲਿਆ ਹੈ। ਦੋਸ਼ੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ ਔਰ ਜੋ ਇਸ ਕੇਸ ਦੇ ਵਿੱਚ ਹੋਰ ਵੀ ਇਨਵੋਲਵ ਪਾਏ ਜਾਣਗੇ, ਬਣਦੀ ਕਾਰਵਾਈ ਕੀਤੀ ਜਾਊਗੀ। ਦੇਖਦੇ ਰਹੋ N T V Punjab Himachal Haryana. Cameraman Bunty Bawa ਦੇ ਨਾਲ ਕਸ਼ਮੀਰ ਸਿੰਘ ਗਿੱਲ।